ਮੈਂ ਕਿਹਾ ਗੱਲ ਸੁਣਿਓ, ਕਦ ਤੱਕ ਬੈਠੇ ਬੁੜੇ ਨੂੰ ਅਸੀਂ ਰੋਟੀ ਖਵਾਈ ਜਾਵਾਂਗੇ? ਅੱਜ ਤੇ ਮੈਂ ਕਹਿੰਦੀ ਆਪਣੇ ਬੁੜੇ ਨਾਲ ਗੱਲ ਕਰ ਹੀ ਲਓ।
ਉਹ ਕਾਹਦੀ ਗੱਲ ਕਰ ਲਵਾਂ? ਉਹ ਤੈਨੂੰ ਸਾਰਾ ਕੁਝ ਤੇ ਮਿਲਦਾ ਪਿਆ ਆ, ਫਿਰ ਤੈਨੂੰ ਚੈਨ ਨਹੀਂ ਹੈਗਾ।
ਨਾਲੇ ਇੱਕ ਗੱਲ ਹੋਰ ਸੁਣ ਲਾ, ਆ ਜਿੰਨਾ ਵੀ ਹਿੱਸਾ ਤੇਰੇ ਨਾਲ ਬਣਦਾ ਨਾ, ਉਹਨੂੰ ਆਪਣੇ ਨਾਮ ਕਰਾ ਲਾ ਫਟਾਫਟ। ਜੇ ਤੇਰੇ ਬੁੜੇ ਨੇ ਕਰ ਦਿੱਤੀ ਨਾ ਭਰਾਵਾਂ ਦੇ ਨਾਮ ਤੇ, ਤਾਂ ਫਿਰ ਵੇਂਹਦਾ ਰਹੀਂ ਅੱਗੇ ਪਿੱਛੇ।
ਉਹ ਪ੍ਰਾਪਰਟੀ ਵੀ ਹੋ ਜੂਗੀ ਆਪਣੇ ਨਾਂ ਤੇ, ਤੂੰ ਟੈਨਸ਼ਨ ਨਾ ਲੈ ਤੇ ਨਾ ਇੰਨੀ ਕਾਹਲੀ ਪੈ। ਓ ਯਾਰ, ਮੈਂ ਤੇ ਕਦੇ ਦੀ ਪ੍ਰਾਪਰਟੀ ਆਪਣੇ ਨਾਂ ਤੇ ਕਰਾ ਲੈਣੀ ਸੀ। ਜੇ ਮਾਂ ਜਿੰਦਾ ਹੁੰਦੀ ਨਾ ਤੇ ਮੈਂ ਮਾਂ ਨਾਲ ਸਾਰੀ ਗੱਲ ਕਰ ਲੈਣੀ ਸੀ। ਤੈਨੂੰ ਪਤਾ ਹੀ ਹੈ ਬਾਪੂ ਦੇ ਸੁਭਾਅ ਦਾ, ਛੋਟੀਆਂ ਛੋਟੀਆਂ ਗੱਲਾਂ ਤੇ ਉਹ ਨਾਰਾਜ਼ ਹੋ ਜਾਂਦਾ ਹੈ। ਤੂੰ ਫਿਕਰ ਨਾ ਕਰ, ਮੈਨੂੰ ਕੋਈ ਚੰਗਾ ਜਿਹਾ ਮੌਕਾ ਵੇਖ ਕੇ ਬਾਪੂ ਨਾਲ ਗੱਲ ਕਰਨੀ ਪੈਣੀ ਆ। ਜਾਇਦਾਦ ਆਪਣੀ ਕਿਤੇ ਨਹੀਂ ਜਾਂਦੀ, ਜਾਇਦਾਦ ਦੀ ਅਸਲੀ ਮਾਲਕਨ ਤਾਂ ਤੂੰ ਹੀ ਬਣਨਾ।
ਬੁੜਾ ਨਾਰਾਜ਼ ਹੁੰਦਾ ਹੋ ਜਾਵੇ, ਸੇਵਾ ਕਰਦੀ ਮੈਂ ਮਰ ਜਾ, ਘਰ ਦਾ ਝਾੜੂ ਫੂਕਾ ਕਰਦੀ ਮੈਂ ਮਰ ਜਾ, ਤੇ ਪ੍ਰਾਪਰਟੀ ਸਾਂਭ ਜਾਏ ਕੋਈ ਹੋਰ। ਮੈਂ ਨਹੀਂ ਇਹਨਾਂ ਗੱਲਾਂ ਨੂੰ ਬਰਦਾਸ਼ਤ ਕਰਦੀ। ਨਾ ਹੁਣ ਇਸ ਲਾਟ ਸਾਹਿਬ ਨੂੰ ਵੀ ਉਠਾ ਲਾ, ਦਿਨ ਚੜ੍ਹ ਗਿਆ ਗੋਡੇ ਗੋਡੇ।
ਨਹੀਂ ਭਾਬੀ।
ਤੂੰ ਵੀ ਉੱਠ ਜਾ, ਨਹਾ ਨੂਹ ਲੈ।
ਨਹਾ ਲੈਂਦਾ ਯਾਰ ਵੀਰੇ, ਉਹ 200-300 ਰੁਪਈਆ ਹੀ ਦੇ ਦੇ।
ਉਹ ਮੇਰੇ ਕੋਲ ਕੋਈ ਪੈਸੇ ਪੂਸੇ ਨਹੀਂ ਹੈਗੇ, ਜਾ ਜਾ ਕੇ ਨਹਾ ਨੂਹ ਲੈ ਤੇ ਜੇ ਪੈਸੇ ਲੈਣੇ ਤਾਂ ਬਾਪੂ ਤੋਂ ਜਾ ਕੇ ਮੰਗ, ਠੀਕ ਆ?
ਉਹ ਬਾਪੂ ਕਿਹੜਾ ਪੈਸੇ ਦਿੰਦਾ। ਭਾਬੀ।
ਹਾਂ।
ਡੈਡੀ ਕਿੱਥੇ ਆ?
ਡੈਡੀ ਚਲਾ ਗਿਆ ਆਫਿਸ।
ਚਲੇ ਗਏ। ਇਹਦੇ ਨਾਲ ਵੀਰੇ ਮੇਰਾ ਕੁਛ ਨਹੀਂ ਬਣਨਾ, ਜਾਣਾ ਹੀ ਪੈਣਾ ਬਾਪੂ ਕੋਲ ਦਫ਼ਤਰ।
ਹੇ ਸੱਚੇ ਪਾਤਸ਼ਾਹ, ਬੱਚਿਆਂ ਦੇ ਸਿਰ 'ਤੇ ਹੱਥ ਰੱਖਿਓ।
ਹੋਰ ਸਤਿ ਸ੍ਰੀ ਅਕਾਲ ਡੈਡੀ ਜੀ। ਹੋਰ ਮੈਂ ਸਵੇਰੇ ਤੁਹਾਡੇ ਕਮਰੇ 'ਚ ਗਿਆ ਤੇ ਭਾਬੀ ਕਹਿੰਦੀ ਸੀ ਡੈਡੀ ਕੰਮ ਤੇ ਚਲੇ ਗਏ ਆ, ਤੇ ਫਿਰ ਮੈਂ ਦਫ਼ਤਰ ਆ ਗਿਆ ਤੁਹਾਨੂੰ ਮਿਲਣ। ਮੈਨੂੰ ਥੋੜਾ ਕੰਮ ਸੀਗਾ, 200-300 ਰੁਪਈਆ ਚਾਹੀਦਾ ਸੀ।
ਮੈਂ ਸਵੇਰੇ ਸਵੇਰੇ ਕੋਈ ਪੈਸੇ ਨਹੀਂ ਲੈਣਾ, ਦਫ਼ਤਰ ਤੋਂ ਬਾਹਰ ਹੋ ਜਾ।
ਮੋੜ ਦੂੰਗਾ ਮੈਂ।
ਤੈਨੂੰ ਅੱਗੇ ਕਿੰਨੀ ਵਾਰੀ ਪੈਸੇ ਦਿੱਤੇ, ਤੂੰ ਅੱਗੇ ਕਿਹੜਾ ਮੋੜ ਤੇ?
ਉਹ ਮੋੜ ਦੂੰਗਾ ਡੈਡੀ, ਪੈਸੇ ਮੋੜ ਦੂੰਗਾ ਯਾਰ। ਤੁਸੀਂ ਮੈਂ ਪੈਸੇ ਪੈਸੇ ਕਰਦੇ ਰਹੇ ਆ, ਤੁਸੀਂ ਰਜਿਸਟਰੀ ਕਰਾਉਣ ਚੱਲੇ ਹੋ, ਆ ਮਿਲ ਹੀ ਜਾਣੇ ਤੁਹਾਨੂੰ ਪੈਸੇ। ਨਾਲੇ ਹੁਣ ਮੇਰੀ ਗੱਲ ਸੁਣ ਲਓ, ਪਲਾਟ ਦਾ ਸੌਦਾ ਹੁੰਦਾ ਪਿਆ ਵਾ, ਮੈਨੂੰ ਪੈਸੇ ਦੇ ਦਿਓ, ਮੈਂ ਆਪਣਾ ਅਲੱਗ ਮਕਾਨ ਲੈਣਾ ਵਾ। ਉਹ ਘਰ ਵਾਲੀ ਵੀ ਮੇਰੀ ਰੋਲਾ ਪਾਈ ਆ, ਉਹਨੇ ਨਹੀਂ ਆਉਣਾ ਉਦੋਂ ਤੱਕ ਜਦ ਤੱਕ ਮੈਂ ਉਹਨੂੰ ਮਕਾਨ ਨਹੀਂ ਅਲੱਗ ਲੈ ਕੇ ਦਿੰਦਾ ਹੈਗਾ।
ਮੈਂ ਤੈਨੂੰ ਕੰਮ ਉਦੋਂ ਖੋਲ੍ਹ ਕੇ ਦਊਂਗਾ ਜਦੋਂ ਤੂੰ ਦਾਰੂ ਛੱਡ ਦੇਂਗਾ।
ਆ ਕੋਈ ਨਹੀਂ, ਮੈਂ ਦਾਰੂ ਵੀ ਛੱਡ ਦੂੰਗਾ ਜਦੋਂ ਮੇਰਾ ਮਕਾਨ ਬਣ ਗਿਆ ਨਾ, ਮੇਰੀ ਘਰ ਵਾਲੀ ਆ ਗਈ, ਮੈਂ ਦਾਰੂ ਛੱਡ ਦੂੰਗਾ। ਤੁਸੀਂ ਆ ਪਲਾਟ ਵੇਚ ਕੇ ਮੈਨੂੰ ਮੇਰਾ ਹਿੱਸਾ ਦੇ ਦਿਓ ਬਸ, ਮੈਂ ਅਲੱਗ ਮਕਾਨ ਪਾਉਣਾ ਵਾ। ਹਾਂ ਬਾਪੂ, ਹੁਣ ਮੈਂ ਤੈਨੂੰ ਕਹਿ ਦਿੱਤਾ ਵੀ ਇੱਕ ਮੌਕਾ ਦੇ ਦੇ ਤੇਰਾ, ਮੈਂ ਜਿਹੜਾ ਵੀ ਕਾਰੋਬਾਰ ਤੂੰ ਖੋਲ ਕੇ ਦੇਂਗਾ ਨਾ, ਮੈਂ ਉਹਦੇ ਵਿੱਚ ਹੀ ਤੈਨੂੰ ਕਾਮਯਾਬ ਹੋ ਕੇ ਦਿਖਾਊਂ।
ਮੈਂ ਤੈਨੂੰ ਜਿੰਨੀ ਵਾਰੀ ਕੰਮ ਖੋਲ੍ਹ ਕੇ ਦਿੱਤਾ, ਤੂੰ ਉਨੀ ਵਾਰੀ ਮੈਨੂੰ ਘਾਟਾ ਪਵਾਇਆ।
ਤੇ ਨਾਲੇ ਚੱਲ ਇਹ ਬਹੁਤੀਆਂ ਗੱਲਾਂ ਛੱਡੋ, ਤੁਸੀਂ ਪਹਿਲਾਂ 300 ਰੁਪਈਆ ਕੱਢੋ, ਮੈਂ ਜਾਣਾ ਵਾ, ਮੇਰੇ ਦੋਸਤ ਵੀ ਉਡੀਕਦੇ ਪਏ ਆ, ਦਿਓ 300 ਰੁਪਈਆ। ਹਾਂ ਛੇਤੀ ਕਰੋ।
ਪੈਸੇ ਨਾ ਲੈ ਜਾ, ਮੇਰੇ ਦਫ਼ਤਰ ਦਾਰੂ ਪੀ ਕੇ ਨਾ ਵੜੀਂ।
Thank you daddy ਜੀ, thank you, love you daddy ਜੀ, love you, my father is great.
ਸ਼ੁਕਰ ਆ ਰੱਬਾ, ਇਹ ਚਲੇ ਗਿਆ।
ਭਾਜੀ, ਰਜਿਸਟਰੀ ਇਹਦੀ ਨਾਲ ਦੀ ਨਾਲ ਹੀ ਹੋ ਜੂਗੀ?
ਹਾਂਜੀ, ਨਾਲ ਦੀ ਨਾਲ ਹੀ ਹੋ ਜੂਗੀ ਤੁਸੀਂ।
ਕੋਈ ਆ ਮਕਾਨ ਅੰਦਰੋਂ ਦੇਖੋ ਬਾਹਰ।
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ।
ਪੁੱਤ, ਤੈਨੂੰ ਮਕਾਨ ਪਸੰਦ ਆ?
ਹਾਂਜੀ, ਪਸੰਦ ਹੈ ਜੀ ਮਕਾਨ।
ਫਿਰ ਪਸਾਈ ਕਰਦੀ ਹੈ ਫਿਰ?
ਕਰ ਦਿਓ ਜੀ।
ਚਲੋ ਜੀ, ਪਸਾਈ ਕਰੀਏ।
ਪ੍ਰਦੀਪ ਸਿੰਘ, ਤੇਰੇ ਮੁੰਡੇ ਦਾ ਹੀ ਫੋਨ ਲੱਗਦਾ ਮੈਨੂੰ ਸੂਖ ਦਾ।
ਚੱਕ ਲੋ।
ਹੈਲੋ।
ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ ਜੀ। ਹੋਰ ਕੀ ਹਾਲ ਹੈ ਸਰਪੰਚ ਸਾਹਿਬ ਜੀ? ਸਭ ਠੀਕ ਠਾਕ ਹੈ?
ਹਾਂਜੀ, ਸਭ ਠੀਕ ਠਾਕ ਆ। ਤੂੰ ਦੱਸ ਭਾਈ, ਕਿਵੇਂ ਯਾਦ ਕੀਤਾ?
ਸਰਪੰਚ ਸਾਹਿਬ ਜੀ, ਤੁਹਾਡੇ ਨਾਲ ਨਾ ਇੱਕ ਜ਼ਰੂਰੀ ਗੱਲ ਕਰਨੀ ਸੀ ਮੈਂ।
ਹਾਂ ਦੱਸ ਪੁੱਤਰ, ਕੀ ਗੱਲ ਆ?
ਤੁਹਾਨੂੰ ਤਾਂ ਪਤਾ ਹੀ ਹੈ ਡੈਡੀ ਜੀ ਦੇ ਸੁਭਾਅ ਦਾ, ਛੋਟੀਆਂ ਛੋਟੀਆਂ ਗੱਲਾਂ ਤੇ ਉਹ ਨਾਰਾਜ਼ ਹੋ ਜਾਂਦੇ ਨੇ। ਆਹ ਥੋੜ੍ਹੇ ਦਿਨ ਪਹਿਲੇ ਦੀ ਗੱਲ ਆ, ਮੈਂ ਉਹਨਾਂ ਨੂੰ ਕਿਹਾ ਸੀ, ਡੈਡੀ ਜੀ ਸਾਨੂੰ ਨਾ ਸਾਡਾ ਹਿੱਸਾ ਦੇ ਦਿਓ, ਸਾਨੂੰ ਅੱਡ ਅੱਡ ਕਰ ਦਿਓ।
ਹਾਂ ਪੁੱਤਰ, ਮੈਂ ਤੁਹਾਡੇ ਡੈਡੀ ਦੇ ਦਫ਼ਤਰ 'ਚ ਹੀ ਬੈਠਾ, ਤੁਸੀਂ ਤਿੰਨੇ ਭਰਾ ਇਕੱਠੇ ਹੋ ਕੇ ਇੱਥੇ ਹੀ ਆ ਜਾਓ।
ਠੀਕ ਆ ਸਰਪੰਚ ਸਾਹਿਬ ਜੀ, ਤੁਸੀਂ ਮੈਨੂੰ ਇਹ ਦੱਸੋ ਕਿ ਅਸੀਂ ਤੁਹਾਡੇ ਕੋਲ ਕਿੰਨੇ ਵਜੇ ਤੱਕ ਆਈਏ?
ਅੱਛਾ ਜੀ, ਤੁਸੀਂ 4 ਵਜੇ ਤੱਕ ਆ ਜਿਓ, ਮੈਂ ਇੱਥੇ ਹੀ ਆ 4 ਵਜੇ ਤੱਕ।
ਠੀਕ ਹੈ ਸਰਪੰਚ ਸਾਹਿਬ ਜੀ, ਮੈਂ ਆਪਣੇ ਦੋਨੋਂ ਭਰਾਵਾਂ ਨੂੰ ਨਾਲ ਲੈ ਕੇ ਨਾ ਡੈਡੀ ਦੇ ਦਫ਼ਤਰ ਆਉਣਾ।
ਜੀ, ਮੇਰੀ ਗੱਲ ਸੁਣੋ, ਬਾਪੂ ਨੂੰ ਕਹਿ ਕੇ ਨਾ ਆਪਣਾ ਹਿੱਸਾ ਲੈ ਲਓ ਤੇ ਬਾਪੂ ਨੂੰ ਕਹੋ ਨਾ ਵੀ ਸਾਨੂੰ ਅੱਡ ਅੱਡ ਜਗ੍ਹਾ ਲੈ ਦਿਓ।
ਉਹ ਤੂੰ ਠੀਕ ਕਹਿਨੀ ਆ, ਮੈਂ ਤਾਂ ਆਪ ਕਾਹਲਾ ਪਿਆ ਆ, ਮੇਰਾ ਤਾਂ ਕੰਮ ਕਾਰ ਵੀ ਠੰਡਾ ਆ।
ਜੇ ਤੁਹਾਡੇ ਬਾਪੂ ਜੀ ਨਹੀਂ ਮੰਨਦੇ ਨਾ, ਤੇ ਤੁਸੀਂ ਇੱਕ ਦਿਨ ਜਾਓ, ਜਾ ਕੇ ਨਾ ਸੁੱਤੇ ਪਏ ਦਾ ਨਾ ਅੰਗੂਠਾ ਲਵਾ ਲਓ ਤੇ ਸਾਰੀ ਪ੍ਰਾਪਰਟੀ ਨਾ ਆਪਣੇ ਨਾਂ ਕਰਾ ਲਓ।
ਉਹ ਮੈਨੂੰ ਮੇਰੇ ਬਾਪੂ ਦਾ ਪਤਾ, ਉਹ ਸੌਂਦਾ ਵੀ ਹੈ ਕਿ ਨਾ ਅੱਖਾਂ ਖੋਲ ਕੇ ਸੌਂਦਾ, ਮਾੜਾ ਜਿਹਾ ਖੜਕਾ ਹੋਣ ਦੀ ਦੇਰ ਹੈ ਜਦੀ ਉੱਠ ਖੜਦਾ। ਤੂੰ ਅੰਗੂਠਾ ਲਾਉਣ ਦੀ ਗੱਲ ਕਰਦੀ ਆ, ਇਹ ਨਹੀਂ ਹੋ ਸਕਦਾ। ਬਾਪੂ 25-30 ਲੱਖ ਰੁਪਈਆ ਦੇ ਦੇਵੇ ਕਿਹੜਾ, ਨਾਲੇ ਤਾਂ ਮਕਾਨ ਖਰੀਦ ਲਈਏ, ਨਾਲੇ ਆਪਣਾ ਕੋਈ ਕੰਮਕਾਰ ਖੋਲ ਲਈਏ। ਕਿੱਥੇ ਸ਼ਰਾਬੀ ਦੇ ਵਜ੍ਹਾ ਨਾਲ ਘਰ ਛੱਡ ਕੇ ਕਿਰਾਏ ਤੇ ਬੈਠੇ ਆ ਆਪਾਂ।
ਵਿੱਕੀ ਭਾਜੀ, ਸਤਿ ਸ਼੍ਰੀ ਅਕਾਲ।
ਉਹ ਸਤਿ ਸ਼੍ਰੀ ਅਕਾਲ ਵਿੱਕੀ ਵੀਰੇ।
ਹੋਰ ਠੀਕ ਹੋ? ਸਤਿ ਸ਼੍ਰੀ ਅਕਾਲ ਜੀ।
ਰੋਕੀ, ਤੂੰ ਸਵੇਰੇ ਦਾਰੂ ਪੀ ਫਿਰਦਾ ਯਾਰ।
ਉਹ ਨਹੀਂ ਵੀਰੇ, ਹਜੇ ਸਤਿ ਸ਼੍ਰੀ ਅਕਾਲ ਭਾਬੀ। ਨਹੀਂ ਨਹੀਂ ਵੀਰੇ, ਮੈਂ ਕਿੱਥੇ ਪੀਤੀ ਹੈ, ਤੈਨੂੰ ਉਦਾਂ ਹੀ ਲੱਗਦਾ।
ਬੈਠੋ ਬੈਠੋ।
ਕਿਉਂ ਝੂਠ ਬੋਲੀ ਜਾਣਾ? ਤੁਰਿਆ ਤਾਂ ਤੇਥੋਂ ਜਾਂਦਾ ਨਹੀਂ।
ਉਹ ਨਹੀਂ ਭਾਬੀ, ਉਹ ਤਾਂ ਬਸ।
ਵਿੱਕੀ ਭਾਜੀ, ਅੱਜ ਮੇਰੀ ਨਾ ਸਰਪੰਚ ਦੇ ਨਾਲ ਗੱਲ ਹੋਈ ਆ ਤੇ ਅਸੀਂ ਅੱਜ ਸਰਪੰਚ ਨੂੰ ਮਿਲਣ ਜਾਣਾ ਹੈ। ਉਹਨੇ ਡੈਡੀ ਨਾਲ ਗੱਲ ਕਰਕੇ ਸਾਨੂੰ ਸਾਰਾ ਹਿੱਸਾ ਦਵਾ ਦੇਣਾ ਹੈ, ਬਰਾਬਰ ਹਿੱਸਾ।
ਤੇ ਤੁਸੀਂ ਸਾਡੇ ਨਾਲ ਚੱਲੋ ਹੁਣੇ, ਅਸੀਂ ਤੁਹਾਨੂੰ ਲੈਣ ਆਏ ਆ।
ਤੇ ਸ਼ਾਮ ਨੂੰ ਆਪਾਂ ਪੇਟੀ ਦਾਰੂ ਦੀ ਲੈ ਕੇ ਪਾਰਟੀ ਵੀ ਕਰਾਂਗੇ ਸਰਪੰਚ ਕੋਲੋਂ ਆ ਕੇ। ਕਿਉਂ ਵੀਰੇ?
ਉਹ ਤੈਨੂੰ ਤਾਂ ਦਾਰੂ ਦੀ ਪਈ ਰਹਿੰਦੀ ਆ, ਕੋਈ ਹੋਰ ਕੰਮਕਾਰ ਵੀ ਸੋਚ ਲਿਆ ਕਰ।
ਇਹਨੇ ਕਿੱਥੋਂ ਸੋਚਣਾ ਕੁਛ ਹੋਰ ਦਾਰੂ ਤੋਂ ਇਲਾਵਾ? ਇਹਨੂੰ ਤਾਂ ਇਹ ਨਹੀਂ ਫਿਕਰ ਹੈਗਾ ਵੀ ਮੇਰੀ ਘਰ ਵਾਲੀ ਪੇਕੇ ਜਾ ਬੈਠੀ ਹੈ ਦਾਰੂ ਦੇ ਕਰਕੇ, ਉਹਦੇ ਬਾਰੇ ਨਹੀਂ ਸੋਚਦਾ ਭੋਰਾ ਵੀ ਇਹ। ਇਹਨੇ ਕਿੱਥੇ ਸੋਚਣਾ ਕੁਛ?
ਉਹ ਰੋਕੀ, ਇੱਕ ਵਾਰੀ ਹਿੱਸਾ ਮਿਲ ਜਾਵੇਗਾ ਨਾ ਤੇ ਮੈਂ ਤੇਰੇ ਬਾਰੇ ਵੀ ਸੋਚਿਆ ਹੈ।
ਮੇਰੇ ਬਾਰੇ ਕੀ ਸੋਚਿਆ ਵੀਰੇ?
ਇਹੀ ਕਿ ਹਿੱਸਾ ਮਿਲਣ ਤੋਂ ਬਾਅਦ ਤੇਰਾ ਸਾਰਾ ਹਿੱਸਾ ਮੈਂ ਰੱਖ ਲੈਣਾ।
ਮੇਰਾ ਹਿੱਸਾ ਤੂੰ ਰੱਖ ਲੈਣਾ?
ਹਾਂ, ਦੇਖ, ਤੇਰਾ ਹਿੱਸਾ ਜਦੋਂ ਮੇਰੇ ਕੋਲ ਆ ਜਾਊਗਾ ਨਾ ਤੇ ਮੈਂ ਤੈਨੂੰ ਇੱਕ ਠੇਕੇ ਦੇ ਨਾਲ ਖਾਤਾ ਖੋਲ ਦੂੰਗਾ, ਉੱਥੇ ਬੈਠਾ ਸ਼ਰਾਬ ਪੀ ਜਾਈ, ਨਾਲੇ ਪੈਸੇ ਕਮਾਈ ਜਾਈ।
ਗੱਲ ਤਾਂ ਤੇਰੀ ਠੀਕ ਆ ਵੀਰੇ, ਇਹੀ ਕੰਮ ਕਰਨਾ ਆਪਾਂ। ਠੀਕ ਆ ਵੀਰੇ।
ਬਾਕੀ ਸਭ ਗੱਲਾਂ ਤਾਂ ਠੀਕ ਆ, ਪਰ ਸਾਨੂੰ ਸਾਡਾ ਹਿੱਸਾ ਬਰਾਬਰ ਮਿਲਣਾ ਚਾਹੀਦਾ।
ਉਹ ਭਾਜੀ, ਹਿੱਸਾ ਬਰਾਬਰ ਹੋਏਗਾ, ਤੁਸੀਂ ਟੈਨਸ਼ਨ ਨਾ ਲਓ।
ਉਹ ਭਾਬੀ, ਤੁਹਾਡਾ ਹਿੱਸਾ ਤੁਹਾਨੂੰ ਮਿਲ ਜਾਣਾ। ਹੁਣ 3:30 ਵੱਜ ਗਏ ਆ, ਆ ਵੀਰੇ ਨੂੰ ਕਿਹਾ ਸਾਡੇ ਨਾਲ ਚੱਲੇ।
ਆ ਸਰਪੰਚ ਕੋਲ ਤਾਂ ਆਪਾਂ ਚੱਲਦੇ ਆ, ਪਰ ਤੇਰੀ ਦਾਰੂ ਦੀ ਪਾਰਟੀ ਵਿੱਚ ਮੈਂ ਨਹੀਂ ਜਾਣਾ। ਤੇਰੀ ਦਾਰੂ ਦੀ ਵਜ੍ਹਾ ਨਾਲ ਅਸੀਂ ਇੱਥੇ ਕਿਰਾਏ ਤੇ ਧੱਕੇ ਖਾਂਦੇ ਆ।
ਚਲੋ ਵਿੱਕੀ ਭਾਜੀ, ਫਿਰ ਟਾਈਮ ਹੋ ਗਿਆ।
ਚਲੋ ਫਿਰ ਉੱਠੋ।
ਆਹੋ, ਮੈਂ ਵੀ 5 ਵਜੇ ਕੰਮ ਜਾਣਾ ਫਿਰ।
ਜਾਣਾ ਕੰਮ ਕਿਹੜੇ, ਪਤਾ ਹੀ ਆ ਮੈਨੂੰ, ਦਾਰੂ ਦੱਪਣ ਜਾਣਾ ਹੋਣਾ।
ਉਹ ਨਹੀਂ ਭਾਬੀ, ਤੂੰ ਤਾਂ ਮੇਰੀ ਦਾਰੂ ਮਗਰ ਹੀ ਪਈ ਰਹਿੰਦੀ ਆ।
ਚਲੋ ਠੀਕ ਆ, ਮੈਂ ਵੀ ਰੋਟੀ ਰੋਟੀ ਬਣਾ ਲੈਣੀ, ਸਬਜ਼ੀ ਸੁਬਜ਼ੀ ਬਣਾ ਲੈਣੀ ਆ।
ਸਰਪੰਚ ਸਾਹਿਬ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬੈਠੋ ਜੀ, ਬੈਠੋ।
ਬੈਠੋ ਜੀ, ਬੈਠੋ ਜੀ।
ਡੈਡੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਡੈਡੀ, ਸਤਿ ਸ਼੍ਰੀ ਅਕਾਲ।
ਹਾਂ ਵੀ ਮੁੰਡਿਓ, ਹੁਣ ਦੱਸੋ ਕੀ ਗੱਲ ਆ?
ਸਰਪੰਚ ਸਾਹਿਬ, ਗੱਲ ਤਾਂ ਤੁਹਾਨੂੰ ਡੈਡੀ ਨੇ ਦੱਸੀ ਹੋਣੀ ਆ। ਅਸੀਂ ਸਾਰੇ ਆਪਣਾ ਹਿੱਸਾ ਲੈਣ ਵਾਸਤੇ ਡੈਡੀ ਕੋਲੇ ਆਏ ਸੀ। ਤੁਸੀਂ ਡੈਡੀ ਨਾਲ ਮਿਲ ਕੇ ਫੈਸਲਾ ਕਰੋ ਤੇ ਜੋ ਸਾਡੇ ਤਿੰਨਾਂ ਭਰਾਵਾਂ ਦੇ ਹਿੱਸੇ ਆਂਦਾ ਸਾਨੂੰ ਦਿਓ, ਅਸੀਂ ਆਪਣਾ ਆਪਣਾ ਕਾਰੋਬਾਰ ਸ਼ੁਰੂ ਕਰੀਏ ਜੀ।
ਸਰਪੰਚ ਸਾਹਿਬ, ਸਾਡੀਆਂ ਘਰ ਵਾਲੀਆਂ ਦੀ ਆਪਸ 'ਚ ਨਹੀਂ ਬਣਦੀ, ਉਹ ਇਕੱਠੀਆਂ ਨਹੀਂ ਰਹਿ ਸਕਦੀਆਂ। ਤੁਸੀਂ ਡੈਡੀ ਨੂੰ ਕਹਿ ਕੇ ਨਾ ਸਾਡਾ ਹਿੱਸਾ ਸਾਨੂੰ ਦਵਾ ਦਿਓ, ਜਾਂ ਤੇ ਫਿਰ ਸਾਨੂੰ ਨਾ ਅੱਡ ਅੱਡ ਜਗ੍ਹਾ ਲੈ ਦੇਣ। ਠੀਕ ਹੈ ਜੀ।
ਸਰਪੰਚ ਸਾਹਿਬ, ਆ ਡੈਡੀ ਕੋਲੋਂ ਪੁੱਛ ਲਓ, 2 ਸਾਲ ਹੋ ਗਏ ਮੈਨੂੰ ਕਿਰਾਏ ਤੇ ਰਹਿੰਦੇ ਨੂੰ, ਦੋ ਬੱਚੇ ਆ ਮੇਰੇ, ਮੈਂ ਉਹਨਾਂ ਦੀਆਂ ਫੀਸਾਂ ਭਰਾਵਾਂ ਜਾਂ ਘਰ ਦੇਖਾਂ? ਮੈਨੂੰ ਮੇਰਾ ਹਿੱਸਾ ਮਿਲ ਜਾਵੇ, ਮੈਂ ਆਪਦਾ ਮਕਾਨ ਲਵਾਂ ਤੇ ਨਾਲੇ ਕਾਰੋਬਾਰ ਚਲਾਵਾਂ।
ਜੇ ਰੋਟੀ ਨਾ ਮਿਲੇ, ਮੈਨੂੰ ਹੁਣ ਨਹੀਂ ਪੁੱਛਦੇ, ਜੇ ਹਿੱਸਾ ਦੇਤਾ ਫਿਰ ਮੈਨੂੰ ਕੌਣ ਪੁੱਛੂਗਾ?
ਡੈਡੀ, ਮੈਂ ਤਾਂ ਆਪਣਾ ਹਿੱਸਾ ਲੈ ਕੇ ਸ਼ੋਕ ਵੀਰੇ ਨੂੰ ਦੇ ਦੇਣਾ, ਇਹ ਆਪੇ ਮੇਰਾ ਕਾਰੋਬਾਰ ਸੈੱਟ ਕਰਕੇ ਦਊਗਾ। ਇਹਨੇ ਮੇਰੇ ਨਾਲ ਜ਼ਬਾਨ ਕੀਤੀ ਆ ਵੀ ਮੈਨੂੰ ਠੇਕੇ ਦੇ ਨਾਲ ਹਾਤੇ ਦਾ ਕੰਮ ਸ਼ੁਰੂ ਕਰਾ ਦੂਗਾ। ਤੇ ਦੇਖਿਓ ਮੈਂ ਤੁਹਾਨੂੰ ਐਤਕੀ ਕੰਮ ਕਿੰਨਾ ਵਧੀਆ ਕਰਕੇ ਦਿਖਾਉਂਦਾ। ਤੁਸੀਂ ਕਹਿੰਦੇ ਰਹਿੰਦੇ ਹੋ ਕੰਮ ਨਹੀਂ ਕਰਦਾ, ਉਹ ਨਾ ਮੈਨੂੰ ਦਾਰੂ ਲੈਣ ਵਾਸਤੇ ਕਿਤੇ ਜਾਣ ਦੀ ਲੋੜ ਪਿਆ ਕਰਨੀ ਆ। ਮੈਂ ਹਾਤੇ ਤੇ ਬੈਠਾ ਕੰਮ ਕਰੂੰਗਾ, ਨਾਲੇ ਤੁਹਾਡਾ ਨਾਮ ਰੋਸ਼ਨ ਕਰੂੰਗਾ, ਕੰਮ ਵਧਾ ਕੇ ਦਿਖਾਊਂਗਾ ਤੁਹਾਨੂੰ।
ਸਰਪੰਚ ਸਾਹਿਬ, ਇਹਨਾਂ ਦੀਆਂ ਗੱਲਾਂ ਸੁਣ ਲਓ, ਇਹ ਕਰਨਗੇ ਮੇਰਾ ਨਾਮ ਰੋਸ਼ਨ। ਸਰਪੰਚ ਸਾਹਿਬ, ਇਹਨਾਂ ਜਵਾਕਾਂ ਨਾਲ ਤਿੰਨਾਂ ਨੇ ਇੰਨਾ ਕੀਤਾ, ਇਹਨਾਂ ਨੇ ਮੇਰੀ ਕਦਰ ਇੱਕ ਨਹੀਂ ਪਾਈ। ਸਰਪੰਚ ਸਾਹਿਬ, ਮੈਂ ਅੱਖ ਦਾ ਆਪਰੇਸ਼ਨ ਕਰਾਇਆ, ਇਹਨਾਂ ਨੇ ਕਿਸੇ ਨੇ ਅੱਖ 'ਚ ਦਵਾਈ ਨਹੀਂ ਪਾਈ।
ਉਹ ਡੈਡੀ ਜੀ, ਤੁਸੀਂ ਫਿਕਰ ਨਾ ਕਰੋ, ਤੁਹਾਡੀ ਦੇਖਭਾਲ ਪੂਰੀ ਕਰਾਂਗੇ, ਤੁਹਾਨੂੰ ਜੋ ਚਾਹੀਦਾ ਬੈਠਿਆਂ ਨੂੰ ਮਿਲੂਗਾ। ਉਹ ਤੁਸੀਂ ਕਿਉਂ ਮੇਰੇ ਸ਼ਰਾਬ ਦੇ ਠੇਕੇ ਤੇ ਲੱਤ ਮਾਰਨ ਲੱਗੇ ਹੋ? ਉਹ ਜਿੱਦਾਂ ਸ਼ੋਕ ਵੀਰਾ ਕਹਿੰਦਾ ਉਦਾਂ ਹੀ ਕਰ ਦਿਓ ਤੁਸੀਂ।
ਸਰਪੰਚ ਸਾਹਿਬ, ਆਹੀ ਮੁੰਡਾ ਵਾ ਸੂਰਜ, ਮੇਰਾ ਦੇਖਭਾਲ ਕਰਦਾ।
ਸਰਪੰਚ ਸਾਹਿਬ, ਤੁਸੀਂ ਆਏ ਹੋ ਤਾਂ ਫੈਸਲਾ ਕਰਕੇ ਹੀ ਜਾਇਓ, ਨਹੀਂ ਤਾਂ।
ਨਹੀਂ ਨਾ ਕੀ ਹੈ, ਮੈਂ ਤੈਨੂੰ ਹਿੱਸਾ ਨਹੀਂ ਦਿੰਦਾ ਜਾਇਦਾਦ 'ਚ।
ਕੁਲਦੀਪ ਸਿੰਘ, ਚੁੱਪ ਹੋ। ਮੈਂ ਕਰਦਾ ਗੱਲ। ਵਿੱਕੀ, ਰੋਕੀ ਤੇ ਸੋਕੀ, ਮੇਰੀ ਗੱਲ ਧਿਆਨ ਨਾਲ ਸੁਣ ਲਓ। ਇਹ ਬਾਪੂ ਤੁਹਾਡਾ ਹੈ, ਕਿਸੇ ਹੋਰ ਦਾ ਨਹੀਂ। ਤੇ ਜਿਹੜੀ ਇਹਨਾਂ ਦੀ ਜਾਇਦਾਦ ਆ, ਉਹ ਸਾਰੀ ਤੁਹਾਡੀ ਆ। ਇਹਨਾਂ ਨੇ ਮਰਨ ਲੱਗੇ ਨਾਲ ਚੱਕ ਕੇ ਨਹੀਂ ਲੈ ਕੇ ਜਾਣੀ। ਹੁਣ ਬੁੱਢੇ ਵੇਲੇ ਤੁਹਾਡਾ ਬਾਪੂ ਢਿੱਲਾ ਮੱਠਾ ਰਹਿੰਦਾ ਕਈ ਵਾਰੀ। ਤੁਹਾਡਾ ਬਾਪੂ ਕੱਲਾ ਕੱਲਾ ਰਹਿ ਗਿਆ, ਤੁਹਾਡੀ ਮਾਂ ਵੀ ਸਿਰ ਤੇ ਨਹੀਂ ਹੈਗੀ ਆ। ਤੁਹਾਡਾ ਫਰਜ਼ ਬਣਦਾ ਵੀ ਇਹਨਾਂ ਦੀ ਸੇਵਾ, ਦਵਾਈ ਬੂਟੀ ਦਾ ਇੰਤਜ਼ਾਮ ਕਰੋ ਤੇ ਤੁਹਾਡਾ ਹਿੱਸਾ ਕਿਧਰੇ ਨਹੀਂ ਜਾਂਦਾ, ਤੁਹਾਨੂੰ ਮਿਲ ਹੀ ਜਾਣਾ।
ਸਰਪੰਚ ਸਾਹਿਬ, ਡੈਡੀ ਦੀ ਦੇਖਭਾਲ ਮੈਂ ਹੀ ਕਰਦਾ ਹਾਂ, ਰੋਟੀ ਪਾਣੀ ਸਭ ਟਾਈਮ ਨਾਲ ਦਿੰਦੇ ਆ। ਤੁਸੀਂ ਪ੍ਰਾਪਰਟੀ ਵੇਚ ਕੇ ਹਿੱਸਾ ਦੇਣ ਦੀ ਗੱਲ ਕਰੋ, ਬਾਕੀ ਡੈਡੀ ਨੂੰ ਮੈਂ ਆਪੇ ਸੰਭਾਲ ਲਾਂਗਾ।
ਕਾਕਾ ਜੀ, ਮੈਂ ਤੁਹਾਡੀ ਗੱਲਾਂ ਵੀ ਸੁਣ ਲਈਆਂ, ਤੁਹਾਡੇ ਪਿਤਾ ਜੀ ਦੀ ਵੀ ਗੱਲਾਂ ਸੁਣ ਲਈਆਂ, ਤੇ ਹੁਣ ਤੁਸੀਂ ਜਾਓ ਤੇ ਅਗਲੇ ਹਫਤੇ ਤੁਹਾਨੂੰ ਬੁਲਾ ਕੇ ਤੁਹਾਡਾ ਮਸਲਾ ਹੱਲ ਕਰਾਂਗੇ।
ਅੱਛਾ ਜੀ ਸਰਪੰਚ ਸਾਹਿਬ ਜੀ, ਸਤਿ ਸ਼੍ਰੀ ਅਕਾਲ।
ਅੱਛਾ ਜੀ,
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ ਜੀ, ਸਤਿ ਸ਼੍ਰੀ ਅਕਾਲ।
ਠੀਕ ਗੱਲ ਜੀ। ਰੋਕੀ, ਮੇਰੀ ਗੱਲ ਸੁਣ ਕੇ ਜਾਈ।
ਹਾਂਜੀ ਸਰਪੰਚ ਸਾਹਿਬ।
ਰੋਕੀ, ਜਿਹੜਾ 24 ਘੰਟੇ ਤੂੰ ਦਾਰੂ ਪੀਂਦਾ ਰਹਿਣਾ, ਪਹਿਲਾਂ ਹਿੱਸਾ ਮੰਗਣ ਤੋਂ ਪਹਿਲਾਂ ਆਪਣੀ ਦਾਰੂ ਤੇ ਕੰਟਰੋਲ ਕਰ।
ਠੀਕ ਹੈ ਸਰਪੰਚ ਸਾਹਿਬ, ਛੱਡ ਦੂੰਗਾ ਜੀ। ਹਾਂਜੀ ਠੀਕ ਹੈ।
ਨਾਲੇ ਇੱਕ ਗੱਲ ਹੋਰ ਸੁਣ ਲਾ, ਜਿੰਨਾ ਵੀ
ਓ ਯਾਰ, ਮੈਂ ਤੇ ਕਦੇ ਦੀ ਪ੍ਰਾਪਰਟੀ ਆਪਣੇ
ਨਾਲੇ ਹੁਣ ਮੇਰੀ ਗੱਲ ਸੁਣ ਲਓ,
ਹਿੱਸਾ ਤੇਰੇ ਨਾਂ
ਨਾਂ ਤੇ ਜਾਇਦਾਦ
ਪਲਾਟ ਦਾ ਸਮਾਨ ਹੁੰਦਾ ਪਿਆ ਵਾ,
ਬਣਦਾ ਸੀ,
ਆਪਣੀ ਕਿਤੇ ਨਹੀਂ ਜਾਂਦੀ।
ਮੈਨੂੰ ਪੈਸੇ ਦੇ ਦਿਓ, ਮੈਂ ਆਪਣਾ
ਉਹਨੂੰ ਆਪਣੇ ਨਾਮ ਕਰਾ ਲਾ ਫਟਾਫਟ।
ਜਾਇਦਾਦ ਦੀ ਅਸਲੀ ਮਾਲਕਣ
ਅਲੱਗ ਮਕਾਨ ਲੈਣਾ
ਜੇ
ਤਾਂ ਤੂੰ ਹੀ ਬਣਨਾ।
ਵਾ।
ਤੇਰੇ ਬੁੜੇ ਨੇ ਕਰ ਦਿੱਤੀ, ਬੁੜਾ ਨਾਰਾਜ਼ ਹੁੰਦਾ ਹੋ ਜਾਵੇ।
ਉਹ ਘਰ ਵਾਲੀ ਵੀ ਮੇਰੀ ਰੌਲਾ ਪਾਈ ਆ, ਉਹਨੇ ਨਹੀਂ ਆਉਣਾ ਉਦੋਂ
ਓ ਯਾਰ, ਮੈਂ ਤੇ ਕਦੇ
ਮੈਂ ਕਹਿੰਦੀ
ਤੱਕ ਜਦ ਤੱਕ ਮੈਂ ਉਹਨੂੰ
ਦੀ
ਮੈਂ ਮਰ ਜਾ,
ਮਕਾਨ ਨਹੀਂ
ਪ੍ਰਾਪਰਟੀ ਆਪਣੇ ਨਾਂ ਤੇ ਕਰਾ
ਘਰ ਦਾ
ਅਲੱਗ ਲੈ ਕੇ ਦਿੰਦਾ
ਲੈਣੀ
ਝਾੜੂ ਕੱਪੜਾ
ਹੈਗਾ।
ਸੀ। ਹੋ
ਕਰਦੀ ਮੈਂ ਮਰ ਜਾ,
ਆ
ਜੂਗੀ ਆਪਣੇ ਨਾਂ
ਚੁੱਪ ਕਰਕੇ
ਕੋਈ ਨਹੀਂ, ਮੈਂ ਦਾਰੂ ਵੀ ਛੱਡ ਦੂੰਗਾ,
ਤੇ, ਤੂੰ
ਸਾਂਭ ਜਾਈ
ਜਦੋਂ ਮੇਰਾ
ਟੈਨਸ਼ਨ ਨਾ ਲੈ ਤੇ
ਹੋਰ।
ਮਕਾਨ ਬਣ ਗਿਆ ਨਾ, ਮੇਰੀ ਘਰ
ਮੈਂ ਨਹੀਂ
ਨਾ ਇੰਨੀ ਕਾਹਲੀ
ਵਾਲੀ
ਗੱਲਾਂ ਨੂੰ
ਪੈ। ਓ ਯਾਰ, ਮੈਂ
ਆ ਗਈ, ਮੈਂ ਦਾਰੂ
ਬਰਦਾਸ਼ਤ ਕਰਨਾ।
ਤੇ ਕਦੇ ਦੀ ਜਾਇਦਾਦ ਆਪਣੀ ਕਿਤੇ ਨਹੀਂ ਜਾਂਦੀ।
ਛੱਡ ਦੂੰਗਾ, ਮੇਰੀ ਗੱਲ ਮੇਰਾ ਹਿੱਸਾ ਦੇ ਦਿਓ ਬਸ, ਮੈਂ ਅਲੱਗ ਮਕਾਨ ਪਾਉਣਾ ਵਾ।
ਜਾਇਦਾਦ ਦੀ ਅਸਲੀ ਮਾਲਕਣ ਤਾਂ ਤੂੰ ਹੀ ਬਣਨਾ।
ਪੁੱਤ ਤਿਆਰ ਹੋ ਗਿਆ?
ਹਾਂਜੀ ਦਾਦੂ ਜੀ।
ਚੱਲੀਏ?
ਕਿੱਥੇ ਜਾਣਾ?
ਦਫ਼ਤਰ ਜਾਣਾ, ਆਪਾਂ ਰਾਇ ਕਰਨੀ ਆ।
ਠੀਕ ਹੈ ਜੀ।
ਬਸ ਆ ਗਏ ਵਕੀਲ ਸਾਹਿਬ, ਆ ਗਏ, ਆ ਗਏ, ਅਸੀਂ ਆ ਗਏ ਦਫ਼ਤਰ ਵਾਲੇ, ਆ ਗਏ, ਬਸ ਆ ਗਏ।
ਉਹ ਮੈਂ ਕਿਹਾ ਸੁਣਦੇ ਹੋ, ਬਾਹਰ ਨਿਕਲ ਆਓ, ਜਲਦੀ ਆਓ। ਉਹ ਸੁਣਦੇ ਹੋ, ਜਲਦੀ ਬਾਹਰ ਆਓ ਜਲਦੀ।
ਉਹ ਕੀ ਹੋ ਗਿਆ?
ਉਹ ਵੇਖੋ ਤਾਂ ਸਹੀ ਹੋਇਆ ਕੀ।
ਹਾਂ ਦੱਸ, ਕੀ ਹੋਇਆ?
ਉਹ ਹੋਣਾ ਕੀ ਏ, ਦਾਦਾ ਪੋਤਾ ਤੁਹਾਨੂੰ ਕਹਿੰਦੀ ਸੀ ਨਾ, ਕਰਾ ਦਿੱਤਾ, ਵਕੀਲ ਨੂੰ ਫੋਨ ਕਰਦੇ ਗਏ ਆ, ਸਾਰੀ ਜਾਇਦਾਦ ਉਹਨਾਂ ਨੇ ਪੋਤੇ ਦੇ ਨਾਂ ਕਰਾ ਦੇਣੀ ਆ, ਤੇ ਪੋਤੇ ਨੇ ਵੀ ਸਾਨੂੰ ਕੱਲ ਨੂੰ ਠੇਂਗਾ ਵਿਖਾ ਕੇ ਘਰੋਂ ਕੱਢ ਦੇਣਾ ਆ।
ਤੂੰ ਫਿਕਰ ਨਾ ਕਰ, ਮੈਂ ਦੇਖ ਲੈਣਾ ਕਿਵੇਂ ਜਾਇਦਾਦ ਦੇ ਨਾਂ ਤੇ ਕਰਾ ਦੂੰਗਾ। ਕਰਨਾ ਹੀ ਪੈਣਾ ਕੁਛ ਮੈਨੂੰ ਲੱਗਦਾ। ਉਹ ਰੋਕੀ, ਉਹ ਬਾਹਰ ਆ।
ਕੀ ਹੋ ਗਿਆ ਵੀਰੇ?
ਉਹ ਸਾਡੇ ਤੋਂ ਸਾਰੀ ਜਾਇਦਾਦ ਨਿਕਲ ਚੱਲੀ ਹੂੰ, ਜਲਦੀ ਆ ਬਾਹਰ।
ਕੀ ਹੋ ਗਿਆ ਵੀਰੇ?
ਉਹ ਯਾਰ, ਉਹ ਮੁੰਡੇ ਨੂੰ ਲੈ ਗਿਆ ਬਾਪੂ।
ਲੈ ਜਾਂਦੇ, ਲੈ ਗਿਆ ਤਾਂ ਫਿਰ ਕੀ ਹੋ ਗਿਆ? ਦਾਰੂ ਤੇ ਛੱਡ ਗਿਆ।
ਉਹ ਯਾਰ, ਤੈਨੂੰ ਦਾਰੂ ਦੀ ਪਈ ਆ, ਤੈਨੂੰ ਮੈਂ ਕਹਿ ਰਿਹਾ ਸਾਰੀ ਜਾਇਦਾਦ ਸਾਡੇ ਤੋਂ ਨਿਕਲ ਜਾਊਗੀ।
ਜਦੋਂ ਮੈਂ ਤੇਰੇ ਨਾਲ ਚੱਲਦਾ, ਮੈਨੂੰ ਰਸਤੇ 'ਚ ਬੋਤਲ ਲੈ ਲਈ
ਚੱਲ ਚੱਲ ਚੱਲ, ਉਹ ਲੈ ਲੂੰਗਾ, ਚੱਲ ਚੱਲ।
ਉਹ ਹਫਤਾ ਹਫਤਾ ਗੁਸਲਖਾਨੇ 'ਚ ਵੜੇ, ਪਤਾ ਨਹੀਂ ਨਹਾਉਂਦੇ ਵੀ ਹੈ ਕਿ ਕੱਪੜੇ ਵੀ ਨਹੀਂ ਬਦਲਦੇ, ਦਾਰੂ ਹੀ ਪੀਵੀ ਜਾਂਦਾ ਗੁਸਲਖਾਨੇ 'ਚ ਬੈਠਾ। ਇਹਨਾਂ ਨੂੰ ਜ਼ਮੀਨ ਜਾਇਦਾਦ ਦਾ ਕੋਈ ਫਿਕਰ ਹੀ ਨਹੀਂ ਹੈਗਾ।
ਵੀਰੇ।
ਹਾਂ।
ਪਰ ਮੇਰੀ ਇੱਕ ਗੱਲ ਸੁਣ।
ਉਹ ਤੂੰ ਆਪਣੀ ਸਾਰੀਆਂ ਗੱਲਾਂ ਬਾਅਦ ਚ ਕਰੀ, ਪਹਿਲੇ ਚੱਲ ਮੇਰੇ ਨਾਲ।
ਉਹ ਖੜਤਾ ਜਾ ਯਾਰ, ਗੱਲ ਸੁਣ।
ਹਾਂ।
ਉਹ ਮੇਰੀ ਘਰ ਵਾਲੀ ਪਹਿਲਾਂ ਹੀ ਘਰ ਛੱਡ ਕੇ ਚਲ ਗਈ,
ਉਹ ਤੇ ਜਾਣੀ ਸੀ।
ਭਾਬੀ ਅੱਗੇ ਲੜਦੀ ਰਹਿੰਦੀ ਆ।
ਹਾਂ ਫਿਰ
ਉਹਦੇ ਜੇ ਬਾਪੂ ਤੇਰੇ ਮੁੰਡੇ ਦੇ, ਯਾਨੀ ਕਿ ਮੇਰੇ ਭਤੀਜੇ ਦੇ ਨਾਂ ਵੀ ਜਾਇਦਾਦ ਕਰਾ ਦੂ, ਉਹ ਤਾਂ ਜਾਇਦਾਦ ਤਾਂ ਆਪਣੀ ਰਹਿਣੀ ਆ। ਹੈਂ, ਤੂੰ ਬਸ ਮੈਨੂੰ ਨਾ ਦਾਰੂ ਦੂਰੂ ਜੋਗੇ ਪੈਸੇ ਦਿੰਦਾ ਰਿਹਾ ਕਰੀਂ, ਹੈਂ।
ਚੱਲ ਠੀਕ ਹੈ।
ਠੀਕ ਆ।
ਹਾਂ।
ਹੁਣ ਤੂੰ ਬਾਪੂ ਨੂੰ ਛੱਡ, ਆਪਾਂ ਠੇਕੇ ਨੂੰ ਚੱਲਦੇ ਆ, ਭਾਬੀ ਨੂੰ ਕਲਪੀ ਜਾਣ ਦੇ।
ਪੁੱਤ, ਜਿਵੇਂ ਤੇਰਾ ਪਾਪਾ ਤੇ ਚਾਚਾ ਕਰਦਾ ਮੇਰੇ ਨਾਲ, ਤੇ ਉਵੇਂ ਤਾਂ ਨਹੀਂ ਕਰੇਗਾ?
ਨਹੀਂ ਦਾਦੂ, ਮੈਂ ਤਾਂ ਉਹਨਾਂ ਨਾਲ ਉਦਾਂ ਕਰੂੰਗਾ ਜਿੱਦਾਂ ਉਹ ਤੁਹਾਨੂੰ ਤੰਗ ਕਰਦੇ ਆ।
ਠੀਕ।
ਸਤਿ ਸ੍ਰੀ ਅਕਾਲ ਸਰਦਾਰ ਜੀ। ਹਲੋ ਜੀ ਸਰਦਾਰ ਜੀ, ਤੁਹਾਡੇ ਕਹਿਣ ਮੁਤਾਬਕ ਵਸੀਅਤ ਜਿੱਦਾਂ ਤੁਸੀਂ ਕਿਹਾ ਸੀ, ਆਪਾਂ ਉੱਦਾਂ ਹੀ ਤਿਆਰ ਕਰਤੀ ਆ।
ਠੀਕ ਹੈ ਜੀ।
ਚੰਗਾ ਸਰਦਾਰ ਜੀ, ਮੈਂ ਚੱਲਦਾ ਹੁਣ, ਮੈਨੂੰ ਇਜਾਜ਼ਤ ਦਿਓ।
ਦਾਦੂ ਜੀ, ਇਹ ਕੀ ਹੈ?
ਇਹ ਪੁੱਤ, ਸਾਰੀ ਜ਼ਿੰਦਗੀ ਦੀ ਕਮਾਈ ਮੈਂ ਤੇਰੇ ਨਾਂ ਕਰਤੀ ਹੈ।
ਪਿਆਰ ਭਰੀ ਸਤਿ ਸ੍ਰੀ ਅਕਾਲ ਦੋਸਤੋ ਜੀ, ਮੈਨੂੰ ਉਮੀਦ ਆ ਕਿ ਇਹ ਫਿਲਮ ਤੁਹਾਨੂੰ ਪਸੰਦ ਆਈ ਹੋਵੇਗੀ। ਮੇਰੀ ਸਾਰੇ ਵੀਰਾਂ ਨੂੰ, ਭਰਾਵਾਂ ਨੂੰ, ਭੈਣਾਂ ਨੂੰ ਬੇਨਤੀ ਆ ਕਿ ਇਸ ਫਿਲਮ ਨੂੰ ਜ਼ਰੂਰ ਵੇਖਣ ਤੇ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰਨ ਤੇ ਕਮੈਂਟ ਕਰਕੇ ਤੁਸੀਂ ਇਹ ਜ਼ਰੂਰ ਦੱਸਿਓ ਕਿ ਤੁਹਾਨੂੰ ਫਿਲਮ ਕਿਹੋ ਜਿਹੀ ਲੱਗੀ। Thank you, ਧੰਨਵਾਦ।
ਤੇ ਇਹ ਵੀ ਦੱਸਿਓ ਤੁਸੀਂ ਕਿ ਅਸੀਂ ਅਗਲੀ ਫਿਲਮ ਕਿਸ ਵਿਸ਼ੇ ਤੇ ਬਣਾਈਏ, ਇਹਦੇ ਬਾਰੇ ਵੀ ਸਾਨੂੰ ਮੈਸੇਜ ਕਰਕੇ ਜ਼ਰੂਰ ਦੱਸਿਓ। ਬਹੁਤ ਬਹੁਤ ਧੰਨਵਾਦ।
Thank you.